ਜਿਹੜੇ ਰਾਹ 'ਚ ਬਾਪੂ ਗੇਟ ਜਿਹਾ ਹੁੰਦਾ, ਉਹ 'ਚ ਚੱਲਦੇ ਆ।
ਹਾਂ।
ਆ ਜਵਾਕ ਆਏ ਆ, ਤੂੰ ਧਿਆਨ ਰੱਖਿਓ, ਇਹੀ ਨਾ ਪਿੱਛੇ ਆ ਜਾਣ।
ਹੂੰ ਚੱਲ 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 ਕਰਾਂ ਨਿੱਕਿਆ ਦੱਬੀ ਅੱਜ ਮੂਹਰੇ ਰੱਖ ਮੈਥੋਂ, ਮੂਹਰੇ ਮੂਹਰੇ ਕਰ, ਇਹ ਲੱਤਾਂ ਮਾਰਦੀ ਆ, ਹਾਲਤ ਕਰਦੀ ਆ।
ਹਾਂ
ਹਾਂ, ਮੇਰੀ ਘੋੜੀ ਥੋੜੀ ਜਿਹੀ ਵੀਡੀਓ 'ਚ ਵੱਧ ਆਉਣੀ ਚਾਹੀਦੀ ਆ। ਹੈਂ, ਵੇਖ ਕੇ ਮੋੜ ਤੋਂ ਪੁੱਤ, ਮੇਰੀ ਥੋੜੀ ਜਿਹੀ ਨਿੱਕਾ ਘੋ ਘੋੜੀ ਵੀਡੀਓ 'ਚ ਵੱਧ ਆਵੇ।
ਹਾਂ
ਹਾਂ, ਸਕੂਲ 'ਚ ਤੇਰੇ 'ਚ ਹੀ ਗੱਲ ਹੋਣੀ ਆਉ। ਹੈਂ,
ਹੈਗੇ ਆ ਵਾਹਵਾ ਦੇਖਣ ਵਾਲੇ ਆਪਾਂ ਨੂੰ।
ਹੂੰ ਇੱਧਰ ਸੇਮ।
ਉਹ ਰਾਹ ਜਿਹਾ ਜਿਹੜਾ ਉਹ
ਚੱਲ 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 ਚੱਲ। ਇਹਨੇ ਪਤਾ ਨਹੀਂ ਕਿੱਧਰ ਨੂੰ ਪਾ ਲਿਆ।
ਦੂਸਰਾ ਓਏ ਪਾਪਾ ਜੀ, ਜਿੱਥੇ ਪਾਪਾ ਉੱਦੇ ਗਏ ਸੀਗੇ।
ਉਹ ਸੇਮ ਥੋੜੋਂ ਆ ਫਿਰ, ਉਹ ਤਾਂ ਸੂਆ ਹੋ ਗਿਆ। ਚੱਲ ਫਿਰ ਪਾਲਾ ਜਿੱਧਰ ਨੂੰ ਪਾਉਣਾ, ਚੱਲ ਚੱਲ ਚੱਲ। ਨਿੱਕੇ ਕਹਿੰਦਾ ਸੇਮ ਆ, ਪਾਉਂਦਾ ਸੂਏ ਆ ਇਹ।
ਆਹੋ,
ਇਹਦੇ ਤਾਂ ਫੰਕਸ਼ਨ ਹੀ ਹਿੱਲੇ ਪਏ ਆ ਬੰਦੇ ਦੇ ਆਪਣੇ ਦੇ।
ਇਹ ਕੁਛ ਹੋਰ ਹੀ ਕਹੀ ਜਾਂਦਾ।
ਇਹਦਾ ਫਿਰ ਮੌਕੇ ਦੇ ਹਿਸਾਬ ਨਾਲ ਕੈਮਰਾ।
ਚੱਲ।
ਮੌਕੇ ਦਾ ਕੀ, ਤੂੰ ਤਾਂ ਸੋਚਿਆ ਹੀ ਪਹਿਲਾਂ ਤੋਂ ਪਿਆ ਸੀਗਾ।
ਹੂੰ ਮੇਰਾ ਦੋਨੇ ਮੇਰੇ ਹੀ ਆ।
ਇਹਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ ਪ੍ਰੀਤ,
ਬੇਅੰਤ ਬਾਈ।
ਓਏ ਨਿੱਕਿਆ, ਮੈਨੂੰ ਦੀਪੇ ਨੇ ਪੁੱਛਿਆ ਵੀ ਆਹ ਕਿਹਦਾ ਮੁੰਡਾ ਹੈਂ, ਵੇਖ ਲਾ ਚੜਾਈ।
ਹਾਂਜੀ, ਪਤਾ ਹੀ ਨਹੀਂ।
ਮੈਂ ਕਹਤਾ ਇਹਦਾ ਪ੍ਰੀਤ ਮਾੜੇ ਜਿਹੇ ਮਾੜੇ ਜਿਹੀ ਫੋਟੋ ਦਿਖਾ ਦੇ ਇਹਦੀ, ਸਕੂਲ 'ਚ ਚਰਚਾ ਹੋ ਜੂਗੀ। ਨਿੱਕੇ ਦੱਸ ਦੇ ਕਿ ਸੁਖਜਿੰਦਰ ਲੋਪੋ ਦਾ ਮੁੰਡਾ।
ਆਹੋ, ਮੈਂ ਸੁਖਜਿੰਦਰ ਲੋਪੋ ਦਾ ਮੁੰਡਾ ਹੈਗਾ, ਯਾਦ ਰੱਖਿਓ।
ਕਹੀਂ ਕਹੀਂ। ਹਾਂ, ਹੁਣ ਨਾ ਸਕੂਲ ਦੇ ਵਿੱਚ ਦਹਿਸ਼ਤ ਜੀ ਬਣ ਜੂ ਤੇਰੀ ਇੰਨੇ ਨਾਲ,
ਆਹੋ।
ਹੈ ਨਹੀਂ?
ਹੂੰ ਐ ਤਾਂ ਬਾਵਾ ਜਾਣੇ ਆ ਆਪਾਂ ਨੂੰ ਦਿਖਦੇ ਆ।
ਇਹਦੇ ਨਾਲ ਯਾਰ ਹੁਣ ਤਾਂ ਭਾਵੇਂ ਆਪਾਂ ਬਾਣੋ ਬਾਣੀ ਪਾ ਲਿਆ ਕਰੀਏ ਘੋੜੇ। ਹੇ ਹਟ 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 ਹਟ, ਤੇਰੇ ਮਾਰਦੀ ਸੀ ਪ੍ਰੀਤ ਯਾਰ।
ਹੁਣ ਤਾਂ ਕੱਟ
ਐਨਰਜੀ ਬਾਹਲੀ ਆ ਇਹਦੇ ਵਿੱਚ ਪ੍ਰੀਤ, ਇਹਦੇ ਵਿੱਚ ਜਾਨ ਹੀ ਬਾਹਲੀ ਆ ਯਾਰ ਘੋੜੀ 'ਚ।
ਇਹਦਾ ਭਰਾ ਜਿੰਨੀ ਮਰਜ਼ੀ ਰੱਖੀ ਜਾਓ।
ਚੱਲ ਹੇ
ਠੀਕ ਆ।
ਪ੍ਰੀਤ ਦੇਖ ਓਏ।
ਚਾਲੀ ਰੱਖੀ ਓਏ, ਚਾਲੀ ਰੱਖੀ।
ਅੱਛਾ, ਓਕੇ। ਕਈ ਜਗ੍ਹਾ ਤਾਰਾਂ।
ਬਸ ਚੱਲ।
ਕਰ ਮੈਂ ਮੈਂ ਗੱਲ ਮੈਂ ਤੈਨੂੰ ਆਈ ਪੁੱਛਣ ਹੀ ਲੱਗਿਆ ਸੀ ਪ੍ਰੀਤ, ਮੈਂ ਤੈਨੂੰ ਗੱਲ ਹੀ ਸ਼ੁਰੂ ਕਰਨ ਲੱਗਿਆ ਸੀਗਾ।
ਓਏ ਚੱਲ ਪੋ ਟੋਲਾ ਤੋਲ ਤੋ।
ਹੈਂ, ਕਿੱਧਰ ਨੂੰ? ਇੱਧਰ ਨੂੰ ਇੱਥੇ ਆਉਂਦੀਆਂ ਸਿਰਾ ਹੈਂ ਹਾਂ
ਹੈ ਬਾਪਾ, ਆਪਣੇ ਪਿੰਡ ਰਾਹ ਹੀ ਵਾਲੇ ਆ, ਪਤਾ ਹੀ ਨਹੀਂ ਲੱਗਦਾ,
ਯਾਰ, ਰਾਹ ਦਾ ਤਾਂ ਪ੍ਰੀਤ ਨਜ਼ਾਰਾ ਯਾਰ, ਭਾਵੇਂ ਜਿਹੜੇ ਮਰਜ਼ੀ ਰਾਹ ਚਾਲੀ ਕਿਲੋਮੀਟਰ ਬਾਟ ਕਰਿਆ, ਉਹ ਸਾਡੇ ਪਿੰਡ ਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਆ ਬਈ ਸਾਰੇ ਪਿੰਡ ਦੇ ਦਾਲੇ ਦਾਲੇ ਮੰਨ ਲਾ ਵੀ ਵੀਹ ਤੀਹ ਰਾਹ ਇਹੋ ਜਿਹੇ ਘੁੰਮਦੇ ਆ ਜਿੱਥੇ ਚਾਲੀ ਕਿਲੋਮੀਟਰ ਬਾਟ ਰਿੰਗ ਰੋਡ ਆ ਯਾਰ ਆਲੇ ਦਾਲੇ, ਸਮਝ ਲਾ ਆਪਣੇ ਪਿੰਡ ਦੇ।
ਪਤਾ ਹੀ ਨਹੀਂ ਲੱਗਦਾ ਕਿਹੜੇ ਰਾਹ ਜਾਈਏ।
ਹੁਣ ਹੁਣ ਤੁਸੀਂ ਆਹ ਦੇਖੋ, ਆਪਾਂ ਐ ਨੂੰ ਪੈ ਜਾਈਏ ਤਾਂ ਵੀ ਆਪਾਂ ਚਾਲੀ ਕਿਲੋਮੀਟਰ ਬਾਟ ਕਰ ਸਕਦੇ ਆ, ਐ ਨੂੰ ਜਾ ਵੜੀਏ ਤਾਂ ਵੀ, ਜੇ ਸਿੱਧੇ ਜਾ ਵੜੀਏ ਤਾਂ ਵੀ।
ਚਲੋ
ਇੱਧਰ ਜਾਓਗੀ ਗੱਡੀ ਤੇ ਉਹ ਤੇ।
ਹਾਂ, ਭਾਵੇਂ ਕਿੰਨੀ ਮਰਜ਼ੀ ਬਾਟ ਕਰ ਲਓ, ਆਹ ਹੀ ਰਹੂਗੀ।
ਹੁਣ ਉੱਥੋਂ ਭਿਆਣੇ ਵਾਲੇ ਰੋਡ ਤੇ ਪਾ ਲਓ।
ਪੁੱਤ ਇੱਕ ਤੁਹਾਨੂੰ ਮੈਂ ਗੱਲ ਕੰਮ ਦੀ ਦੱਸਦਾ ਬਈ, ਇਹ ਬੇਟਾ ਨਾ ਬੇਟਾ ਨਾ, ਕੰਮ ਦੀ ਗੱਲ ਇਹ ਆ ਬਈ ਪਿਆਰ ਨਾ ਸੋਹਣਾ ਦੇਖ ਕੇ ਨਾ ਕਰੋ, ਜਿਹੜੇ ਨਾ ਪਿਆਰ ਹੋ ਜੇ ਉਹੀ ਸੋਹਣਾ ਹੁੰਦਾ।
ਹਾਂਜੀ।
ਓਏ
ਦੁਨੀਆ ਤੇ ਨਾ
ਆ ਕੀ ਸੀ?
ਦੁਨੀਆ ਤੇ ਕੋਈ ਇਹੋ ਜਿਹਾ ਪੈਮਾਨਾ ਨਹੀਂ ਬਣਿਆ ਜਿਹੜਾ ਤੁਹਾਨੂੰ ਐਂ ਕਹਿ ਸਕੇ ਕਿ ਆਹ ਸੋਹਣਾ ਹੁੰਦਾ।
ਹਾਂਜੀ ਹਾਂਜੀ
ਕੋਈ ਦੁਨੀਆ ਤੇ ਯਾਰ ਜੇ ਕਿਸੇ ਦੇ ਮਗਰ ਲੱਗ ਕੇ ਤੁਸੀਂ ਐਂ ਕਹਿੰਦੇ ਆ ਨਾ ਵੀ ਆਹ ਚੀਜ਼ ਸੋਹਣੀ ਆ, ਤਾਂ ਤੁਸੀਂ ਦੁਨੀਆ ਦੇ ਬੇਵਕੂਫ ਬੰਦੇ ਆ।
ਹਾਂਜੀ।
ਬਈ ਕਈ ਵਾਰੀ ਐਂ ਲੱਗਦਾ ਹੁੰਦਾ ਬਈ ਯਾਰ ਹਾਂ ਫਲਾਨਾ ਕਹਿ ਰਿਹਾ ਆਹ ਸੋਹਣਾ ਹੁੰਦਾ, ਸਾਨੂੰ ਉਹਨੂੰ ਦੇਖ ਕੇ ਹੀ ਸੋਹਣਾ ਲੱਗਣ ਲੱਗ ਜਾਂਦਾ। ਉਹ ਸਾਡੀ ਭੇਡ ਪ੍ਰਵਿਰਤੀ ਹੁੰਦੀ ਆ, ਉਹ ਸਿਆਣਪ ਨਹੀਂ ਹੁੰਦੀ। ਸਿਆਣਪ ਇਹ ਆ ਕਿ ਹੋ ਸਕਦਾ ਯਾਰ ਦੁਨੀਆ ਦਾ ਪੈਮਾਨਾ ਤੁਸੀਂ ਤੈਅ ਕਰਨਾ ਹੋਵੇ ਕਿ ਸੋਹਣਾ ਕੀ ਹੁੰਦਾ। ਹੁਣ ਆਪਣੇ ਤਿੰਨੇ ਘੋੜੇ, ਤਿੰਨਾਂ ਘੋੜਿਆਂ ਦੀ ਸ਼ੇਪ ਅੱਡੋ ਅੱਡ ਆ। ਆਪਾਂ ਇਮਾਨਦਾਰੀ ਨਾਲ ਦੱਸੋ ਬਈ ਆਪਣਾ ਕਿਹੜਾ ਸੋਹਣਾ ਸਭ ਤੋਂ, ਜਿਹਦਾ ਜਿਹੜਾ ਸਭ ਤੋਂ ਪਿਆਰ ਕਰਦੇ ਆ ਉਹੀ ਸਭ ਤੋਂ ਸੋਹਣਾ।
ਸਾਰੇ ਸੋਹਣੇ ਲੱਗਦੇ ਆ।
ਮੈਨੂੰ ਕੈਲੀ ਨਾਲ ਸਭ ਤੋਂ ਵੱਧ ਪਿਆਰ ਆ, ਮੈਨੂੰ ਇਹਨਾਂ ਚੋਂ ਸਾਰਿਆਂ ਨਾਲੋਂ ਸੋਹਣੀ ਉਹ ਲੱਗਦੀ ਆ।
ਮੈਨੂੰ ਜੁਗਣਾ ਬੜਾ ਸੋਹਣਾ ਲੱਗਦਾ।
ਆ ਤੈਨੂੰ ਜੁਗਨੀ ਲੱਗਦੀ ਆ, ਐਨੇ ਐਨੇ ਪੋਰਸਾਲ ਨੂੰ ਉਂਗਲੀ ਕਰਤੀ ਜਦੋਂ ਮੈਂ ਕਹਤਾ ਸੋਹਣਾ।
ਮੈਨੂੰ ਪੋਰਸ ਲੱਗਦਾ।
ਹਾਂਜੀ।
ਹੈਂ, ਹੁਣ ਨਿੱਕਾ ਕਹਿੰਦਾ ਪੋਰਸ ਸੋਹਣਾ।
ਹਾਂ।
ਹੁਣ ਮੈਨੂੰ ਸਭ ਤੋਂ ਜ਼ਿਆਦਾ ਸੋਹਣੀ, ਮੈਂ ਹਰੇਕ ਬੰਦੇ ਨੂੰ ਸਾਰਿਆਂ ਨੂੰ ਲਾਸਟ ਤੇ ਕੈਲੀ ਦਿਖਾਉਣਾ ਹੁੰਦਾ ਵੀ ਸਾਡਾ ਸਭ ਤੋਂ ਸੋਹਣਾ ਜਾਨਵਰ ਆ, ਮੈਂ ਲਾਸਟ ਤੇ ਦਿਖਾਵਾਂ ਫਾਰਮ ਤੇ।
ਆਹ ਬੁੱਧੂ ਆ।
ਹਾਂ, ਤੇ ਤੂੰ ਦੇਖ ਲੈ ਵੀ ਫੇਰ ਇਸ ਹਿਸਾਬ ਨਾਲ ਬਈ ਫਿਰ ਆਪਾਂ ਤਿੰਨ ਬੰਦੇ ਆ, ਇੱਕੋ ਪਰਿਵਾਰ ਆ, ਇੱਕੋ ਬਲੱਡ ਆ, ਚੁਆਇਸ ਤਾਂ ਆਪਣੀ ਨਹੀਂ ਰਲਦੀ।
ਹਾਂਜੀ
ਆਪ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਵੀ ਜਿਹਨੂੰ ਜਿਹਦੇ ਨਾਲ ਪਿਆਰ ਆ ਉਹਨੂੰ ਉਹ ਸੋਹਣਾ ਲੱਗਦਾ।
ਹਾਂਜੀ
ਤੇ ਤੇਰਾ ਇਹ ਵੱਧ ਕਰਦੀ ਆ, ਤੈਨੂੰ ਇਹ ਸੋਹਣੀ ਵੀ ਲੱਗਦੀ ਆ, ਹਨਾ?
ਹਾਂਜੀ ਬਾਹਲਾ। ਹਾਂਜੀ।
ਨਿੱਕੇ ਦਾ ਪੋਰਸ ਵੱਧ ਕਰਦਾ, ਮੈਨੂੰ ਇਹਦਾ ਹੀ ਇਹਦੇ ਨਾਲ ਬਾਹਲਾ ਪਿਆਰ ਆ ਵੀ ਇਹਨੇ ਯਾਰ ਹਨਾ ਵੀ ਆਪਣੇ ਘਰੇ ਰੌਣਕਾਂ ਲਾਤੀਆਂ। ਚਲੋ ਵੈਸੇ ਵੀ ਸਿਆਣੀ ਵਾਲੀ ਆ ਘੋੜੀ ਇਹ।
ਬਾਹਲੀ ਸਿਆਣੀ ਆ ਨਾ।
ਹਾਂ, ਵਿਚਾਲੇ ਕਰ ਲਾਂ,
ਮੈਂ ਕਿਹਾ ਤੂੰ ਵੀ ਕੁਝ ਬੋਲ ਆ, ਤੇਰਾ ਮੈਕ ਲੱਗਿਆ ਨਹੀਂ ਮੈਨੂੰ।
ਹਾਂ।
ਵਿਚਾਲੇ ਕੈਲੀ ਨੂੰ ਕਰ ਦਿਆਂ।
ਨਹੀਂ ਨਹੀਂ, ਰਹਿਣ ਦੇ।
ਚੱਲ ਮੈਂ ਪੁੱਤ ਇੱਧਰ ਨਾਲ ਲਾ ਪੋਰਸ ਦੇ ਘੋੜੀ।
ਚਲੋ ਕੋਈ
ਚੱਲ ਹਾਂ ਨਿੱਕੇ, ਫਿਰ ਉਦੋਂ ਸਕੂਲੇ ਗੱਲ ਚੱਲੀ ਤੇਰੇ ਮਾੜੀ ਮੋਟੀ ਓਏ?
ਚੱਲੀ ਸੀਗੀ ਉਦੋਂ।
ਹੈਂ?
ਓਏ ਆ
ਉਹ ਨਾ।
ਨਾ ਕੋਈ ਨਾ ਕੋਈ ਨਾ ਕੋਈ ਨਾ, ਉਹ ਮੋਟਰਸਾਈਕਲ ਤੋਂ ਡਰਦੇ ਆ ਨਾ।
ਗੇੜਾ ਕੱਢ ਫਿਰ ਬਾਹਰ।
ਨਹੀਂ ਗੱਲ ਫਿਰ ਚੱਲੀ ਮਾੜੀ ਮੋਟੀ ਨਿੱਕੇ, ਕੀ ਕੀ ਪੁੱਛਿਆ ਤੈਨੂੰ ਯਾਰਾਂ ਮਿੱਤਰਾਂ ਨੇ?
ਵਾਵਾ ਚੱਲੀ। ਤੂੰ ਉਹੀ ਆ ਨਾ ਜਿਹੜਾ ਮੁੰਡਾ ਜਿਹੜਾ ਉਹਦੇ ਘੋੜੀਆਂ ਤੇ ਜਾਂਦਾ ਸੀਗਾ?
ਅੱਛਾ ਫਿਰ ਨਹੀਂ ਮਤਲਬ ਐ ਮਾੜਾ ਜਿਹਾ ਵੀ ਜਿਵੇਂ ਹਾਈਪ ਜੀ ਐ ਫੁਕਰਿਆਂ ਵਾਲਾ ਕੰਮ ਜਾਂ ਮਾੜਾ ਜਿਹਾ ਬਣਿਆ ਦਿਮਾਗ 'ਚ ਇੱਕ ਤੇ ਚੱਲੀ ਗੱਲ ਜੀ ਵੀ ਕੰਨਾਂ ਜਾਂ ਥਾਈ ਦੀ ਮਾੜਾ ਸੇਕ ਜਾ ਨਿਕਲਿਆ ਹੋਵੇ ਵੀ ਹੈਂ,
ਵਾਵਾ ਜਾਣੇ ਗਈ। ਹਾਂ, ਆਈ ਸੀ ਥੋੜੀ ਹੁੰਦੀ ਤਾਂ ਉਦੋਂ ਬਾਅਦ ਨਹੀਂ ਆਈ,
ਨਹੀਂ ਬਣੀ ਗੱਲ।
ਉਦੋਂ ਬਾਅਦ ਨਹੀਂ ਆਈ।
ਅੱਜ ਅੱਜ ਵਾਲੀ ਵੀਡੀਓ 'ਚ ਪ੍ਰੀਤ ਮਾੜਾ ਜਿਹਾ ਮੂੰਹ ਜਾਂ ਜ਼ਿਆਦਾ ਮਾੜਾ ਜਿਹਾ ਕੰਸੰਟਰੇਟ ਕਰਦੀ, ਕਿਉਂਕਿ ਆਪਾਂ ਇਹਦੇ ਸਕੂਲ ਤੇ ਹੀ ਜ਼ਿਆਦਾ ਅਸਰ ਪਾਉਣਾ।
ਇਹਦੀ ਫੋਟੋ ਹੀ
ਚੱਲ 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 ਗਾ,
ਇਹਦੀ ਫੋਟੋ ਹੀ ਲਾ ਲਾਂਗੇ।
ਇਹਦੀ ਮੇਨ ਫੋਟ ਫਰੰਟ ਤੇ ਫੋਟੋ ਹੀ ਲਾਤੀ,
ਚੱਲ ਸੋਲ।
ਹਾਂਜੀ।
ਇੱਕ ਦਾ ਰੋਲ ਨੰਬਰ ਲਿਖ ਦਈਏ
ਇੱਕ ਇਹਦਾ ਉਹ ਉਹ ਕੀ ਆਈਡੀ ਕਾਰਡ ਦੀ ਫੋਟੋ ਲਾ ਦਿੰਦੇ ਆ।
ਕਲਾਸਰੂਮ, ਇੱਕ ਇਹਦਾ ਜਿਹੜਾ ਉਹ ਬੈਚ ਨੰਬਰ ਜਾਂ ਜਿਹੜਾ ਦਿੰਦੇ ਆ ਉਹ ਐਡਮਿਸ਼ਨ ਨੰਬਰ ਸਾਰਾ, ਤੇ ਨਾਲ ਫੀਸ ਭਰੀ ਦੀ ਰਸੀਦ ਲਾ ਦਈਏ, ਫੀਸ ਵੀ ਭਰੀ ਵੀ ਆਧਾਰ ਨਹੀਂ ਕੀਤਾ ਵਾਟਾ ਹਨਾ।
ਐਡਮਿਸ਼ਨ ਨੰਬਰ। ਆ ਹੁਣ ਤੂੜੀ ਵਾਲੀ ਤੇ ਦੇਖਦੇ ਆ ਡਰਦੇ ਆ ਕਿ ਨਹੀਂ ਡਰਦੇ।
ਯਾਰ ਅਸਲ ਦੇ ਵਿੱਚ ਆਪਾਂ ਇਹਨਾਂ ਦਾ ਡਰ ਹੀ ਲਾਉਣਾ ਹੈਂ।
ਹਾਂ। ਹਾਂਜੀ।
ਤਕੜੇ ਤਾਂ ਬਥੇਰੇ ਆ ਇਹ,
ਤਕੜੇ ਤਾਂ ਬਹੁਤ ਆ।
ਹੂੰ ਤਕੜੇ ਬਾਹਲੇ ਆ।
ਤੋੜੇ ਤਾਂ ਇੰਨੇ ਆ। ਬਸ ਲਈ
ਜੇ ਸੋਲ ਆਪਾਂ ਪੱਚੀ ਕਿਲੋਮੀਟਰ ਵਾਲੀ ਕਿਸੇ ਦਿਨ ਮਿਣ ਕੇ ਕਰਕੇ ਕਰ ਦਿਆਂਗੇ।
ਕਰ ਦਾਂਗੇ ਆਪਾਂ ਕਿਸੇ ਦਿਨ, ਲੈ ਕੇ ਹੀ ਆਵਾਂਗੇ, ਉਧਰ ਵੀ ਬਣਾਵਾਂਗੇ ਵੀਡੀਓ,
ਕਰ ਦਾਂਗੇ।
ਏ ਬੇਟਾ ਨਾ ਸਾਰਾ ਆਪਾਂ ਨਾ ਐ ਕਰੀਏ, ਆਪਾਂ ਮੋਟਰਸਾਈਕਲ ਦੇ ਕਿਲੋਮੀਟਰ ਨੋਟ ਕਰਕੇ, ਪ੍ਰੀਤ ਮੋਟਰ
ਸਾਰਾ ਦਿਖਾਵਾਂਗੇ ਵੀ ਜਾਂਦੇ ਆ। ਹਾਂਜੀ।
ਲੈਣ ਤੇ ਕਰ ਲਈ,
ਮੋਬਾਈਲ ਤੇ ਪਤਾ ਲੱਗ ਜਾਂਦਾ ਕਿਲੋਮੀਟਰਾਂ ਦਾ, ਮੋਬਾਈਲ ਤੇ
ਲੈਣ ਚ ਕਰ ਲਈਏ ਉਹ,
ਘੜੀ ਤੇ ਘੜੀ ਤੇ ਹਾਂ ਬਸ ਠੀਕ ਆ,
ਲੈਣ ਚ ਕਰ ਲਈਏ ਕੰਮ।
ਨਹੀਂ ਆਪਾਂ ਕੋਈ ਮੋਟਰਸਾਈਕਲ ਹੀ ਲੈ ਆਵਾਂਗੇ ਜਿਹਦਾ ਮੀਟਰ ਚੱਲਦਾ ਹੋਵੇ।
ਘੜੀ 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 ਬੰਨ ਲਾਂਗੇ।
ਓਏ ਆਹੋ, ਇੱਕ ਫੀਚਰ ਆ, ਉਹ ਚ ਐਂ ਵੀ ਦੱਸ ਦਿੰਦਾ ਕਿੰਨੇ ਕਿਲੋਮੀਟਰ ਆ।
ਹੋਰ ਬਾਈ ਗੁਰਮੀਤ? ਹਾਂ ਹੈ ਬੇਟਾ ਸ਼ਾਬਾਸ਼।
ਸਪੋਰਟਸ ਦੇ ਲਈ।
ਆ ਜੇ ਪਿੱਛੇ ਰਹਿ ਜਾਂਦੇ ਤਾਂ ਵੀ ਗਾਲਾਂ
ਨਾ ਕੈਲੀ।
ਹਾਂ
ਘੋੜੀਆਂ ਨੂੰ, ਜੇ ਅੱਗੇ ਰਹਿ ਜਾਂਦੇ ਤਾਂ ਵੀ ਗਾਲਾਂ।
ਹਾਂ, ਇਹ ਸਭ ਤੋਂ ਖਾਸ ਗੱਲ ਇਹ ਆ ਇਹਨਾਂ ਦੀ ਬਈ ਪੋਰਸ ਦਾ ਨਾ ਕੰਮ ਆ ਬਈ ਪੋਰਸ ਨੇ ਇੱਕ ਕਦਮ ਮੂਹਰੇ ਰਹਿਣਾ ਬਸ। ਬਸ ਮਾੜਾ ਖਿੱਚ ਕੇ ਰੱਖੀ ਹੈ, ਉਹ ਦੇਖ, ਬਸ ਉਹਨੂੰ ਚਾਹੀਦਾ ਇੱਕ ਕਦਮ, ਬਸ ਇੱਕ ਕਦਮ ਅੱਗੇ। ਜੇ ਉਹ ਇੱਕ ਕਦਮ ਅੱਗੇ ਆ ਤਾਂ ਉਹ ਠੀਕ ਆ, ਕੰਫਰਟ ਆ। ਜੇ ਉਹ ਇੱਕ ਕਦਮ ਅੱਗੇ ਨਹੀਂ ਤਾਂ ਬਸ ਉਹਦਾ ਫਿਰ ਬੁਰਾ ਹਾਲ ਆ।
ਜੇ ਨਹੀਂ ਤਾਂ ਫਿਰ ਗਾਲਾਂ ਕੱਢਦਾ ਜੁਗਨੀ ਨੂੰ,
ਹਾਂ,
ਫੇਰ ਤਾਂ ਉੱਤੇ ਬੈਠੇ ਮੈਨੂੰ ਹੀ।
ਫਿਰ ਉੱਤੇ ਬੈਠੇ ਵਾਲੇ ਬੰਦੇ ਨਾਲ ਵੀ ਲੜਦਾ, ਬਰਾਬਰ ਤੁਰਨ ਵਾਲੇ ਨਾਲ ਵੀ ਲੜਦਾ।
ਦੰਦੀਆਂ ਵੜਦਾ ਫਿਰ ਇਹ। ਇਹ ਦੰਦੀਆਂ ਜ਼ਿਆਦਾ ਵੜ ਜਾਂਦਾ ਫਿਰ ਕਿ ਆਹ, ਭਾਵੇਂ ਕੈਲੀ ਅੱਗੇ ਨਾ ਅੱਗੀ ਹੋਵੇ, ਜੁਗਨੀ ਦੇ ਦੰਦੀਆਂ ਵੱਢ ਦਿੰਦਾ ਏ
ਹਾਂ ਹੂੰ ਹੂੰ ਹੂੰ
ਕਿ ਤੁਸੀਂ ਦੋਵੇਂ ਗਏ ਕਾਹਤੋਂ ਮੇਰੇ ਤੋਂ ਅੱਗੇ।
ਹੂੰ ਬਾ ਪ੍ਰੀਤ ਕੱਟ ਲਾ ਮੈਂ ਤਾਂ ਨਾ ਓਏ।